ਗੜੇਮਾਰੀ ਦੇ ਮੁਆਵਜ਼ੇ ਨੂੰ ਲੈ ਕੇ ਪਿਛਲੇ 5 ਦਿਨਾਂ ਤੋਂ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਬੈਠੇ ਕਿਸਾਨਾਂ ਵੱਲੋਂ ਅੱਜ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਕੋਠੀ ਦਾ ਕੀਤਾ ਗਿਆ ਘਿਰਾਓ। ਸੋਮਵਾਰ ਨੂੰ 2:30 ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਆਗੂ ਹਰਜਿੰਦਰ ਸਿੰਘ ਨੇ ਬੋਲਦਿਆਂ ਕਿਹਾ ਕਿ ਅਗਰ ਇਹਨਾਂ ਕਿਸਾਨਾਂ ਨੂੰ ਗੜੇਮਾਰੀ ਦਾ ਮੁਆਵਜ਼ਾ ਨਾ ਦਿੱਤਾ ਤਾਂ ਸਾਡੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਸੰਘਰਸ਼ ਕੀਤੇ ਜਾਣਗੇ ਅਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਦੇ ਉਮੀਦਵਾਰ ਆਉਣਗੇ, ਉਹਨਾਂ ਨੂੰ ਆਪਣਾ ਨਹੀਂ ਵੜਨ ਦਿੱਤਾ ਜਾਵੇਗਾ, ਉਹਨਾਂ ਦਾ ਘਿਰਾਓ ਕੀਤਾ ਜਾਵੇਗਾ। ਅੱਜ ਇਹਨਾਂ ਵੱਲੋਂ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਕੋਠੀ ਦਾ ਬਠਿੰਡਾ ਦੇ ਗੁਰੂਕੁਲ ਰੋਡ ਤੇ ਉਹਨਾਂ ਦੀ ਰਿਹਾਇਸ਼ ਦੇ ਬਾਹਰ ਇਹਨਾਂ ਵੱਲੋਂ ਧਰਨਾ ਦਿੱਤਾ ਗਿਆ ਤੇ ਕੋਠੀ ਦਾ ਘਿਰਾਓ ਕੀਤਾ ਗਿਆ।
ਗੜੇਮਾਰੀ ਨਾਲ ਹੋਏ ਨੁਕਸਾਨ ਦੀ ਭਰਪਾਈ ਕਰਾ ਕੇ ਰਹਾਂਗੇ। ਸਰਕਾਰਾਂ ਤੋਂ ਨਾ ਚਾਹ ਕਰੋ।
ਦੇ ਡੀਸੀ ਦਫ਼ਤਰ ਮੂਹਰੇ ਬੈਠਿਆਂ ਨੂੰ ਗੜੇਮਾਰੀ ਦਾ, ਹੋਰ ਫਸਲਾਂ ਦੇ ਨੁਕਸਾਨ, ਪਸ਼ੂਆਂ ਦਾ ਨੁਕਸਾਨ ਹੋਇਆ ਹੈ, ਗੈਸ ਪਾਈਪਲਾਈਨ ਦਾ ਸਮਝੌਤਾ ਹੋਇਆ ਹੈ। ਖੇਤੀਬਾੜੀ ਮੰਤਰੀ ਸਾਹਿਬ ਜਥੇਦਾਰ ਖੁੱਡੀਆਂ, ਉਹਨਾਂ ਨੇ ਸਾਨੂੰ 4 ਤਰੀਕ ਦਾ ਸਮਾਂ ਦਿੱਤਾ ਵੀ ਡੀਸੀ ਨਾਲ ਬੈਠ ਕੇ ਨਿਬੇੜਾਂਗੇ, ਕੋਈ ਨਿਬੇੜਾ ਨਹੀਂ ਹੋਇਆ। ਅੱਜ ਅਸੀਂ ਇਸ ਰੋਸ ਵਜੋਂ ਜਿਹੜਾ ਬਠਿੰਡੇ ਦਾ ਸਿਟੀ ਦਾ ਐਮਐਲਏ ਹੈ, ਇਹਦੇ ਬਾਰ ਚ ਆਏ ਆ ਇਸ ਗੱਲ ਦੀ ਸੁਣਵਾਈ ਕਰਨ ਦੀ ਖਾਤਰ ਜਗਰੂਪ ਦੇ ਚ ਵੀ ਜੇ ਤੁਸੀਂ ਸਾਡੀ ਸੁਣਵਾਈ ਨਾ ਕਰੋਗੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਕੇਤ ਹੈ, ਅਸੀਂ ਪਿੰਡਾਂ ਦੇ ਵਿੱਚ ਆਹ ਸਮੱਸਿਆਵਾਂ ਉਹਨਾਂ ਵਾਸਤੇ ਖੜੀਆਂ ਕਰਾਂਗੇ।
2024 ਦੀਆਂ ਚੋਣਾਂ ਸਿਰ ਤੇ ਨੇ, ਕੋਈ ਨਵੀਂ ਰਣਨੀਤੀ ਤਿਆਰ ਕੀਤੀ ਹੈ ਲੀਡਰਾਂ ਨੇ?
ਦੇਖੋ, ਸਾਡੀ ਸੂਬਾ ਕਮੇਟੀ ਦਾ ਫੈਸਲਾ ਆ ਜਾਣਾ ਅੱਜ। ਐਸਕੇਐਮ ਦਾ ਫੈਸਲਾ ਸੀ ਬੀਜੇਪੀ ਨੂੰ ਨਹੀਂ ਪਿੰਡਾਂ 'ਚ ਵੜਨ ਦੇਣਾ, ਪਰ ਇਹ ਸਾਡੀ ਮਜਬੂਰੀ ਬਣਾ ਰਹੇ ਆ। ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਸਾਡੀਆਂ ਨਾ ਮੰਨਣ ਦੀ ਖਾਤਰ ਭੱਜਦੇ ਆ। ਅਸੀਂ ਅੱਜ ਇਹਨਾਂ ਦੇ ਬਾਰਾਂ 'ਚ ਆਏ ਆ, ਮੁੜ ਕੇ ਜਦੋਂ ਸਾਡੇ ਬਾਰਾਂ 'ਚ ਆਉਣਗੇ, ਦੇਖਾਂਗੇ।
ਡਿਪਟੀ ਕਮਿਸ਼ਨਰ ਨਾਲ ਬਠਿੰਡਾ ਨਾਲ ਵੀ ਪਿਛਲੇ ਦਿਨ ਮੀਟਿੰਗ ਦੀ ਗੱਲਬਾਤ ਚੱਲ ਰਹੀ ਸੀ, ਕੀ ਹੋਇਆ?
ਡਿਪਟੀ ਕਮਿਸ਼ਨਰ ਸਾਹਿਬ ਤਾਂ ਇਹੋ ਜਿਹੇ ਭਲੇ ਮਾਨਸ ਆ, ਤਾਂ ਹਜੇ ਤੱਕ ਮੱਥੇ ਵੀ ਨਹੀਂ ਲੱਗਣਾ ਚਾਹੁੰਦੇ। ਸਾਡੀ ਜਥੇਬੰਦੀ ਨਾਲ ਚਾਰ ਪੰਜ ਵਾਰੀ ਟਾਈਮ ਰੱਖੇ, ਕਦੇ ਵੀ ਨਹੀਂ ਮਿਲਣ ਦੀ ਕੋਸ਼ਿਸ਼ ਕੀਤੀ ਸੀ। ਸਰਕਾਰ ਨੂੰ ਵੀ ਕਹਿੰਦੇ ਆ, ਇਹੋ ਜਿਹੇ ਅਫਸਰਾਂ ਦੇ ਨੱਥ ਪਾਉਣ ਉਹ।
ਇੱਥੇ ਜਿਹੜਾ ਧਰਨਾ ਕਿੰਨੀ ਦੇਰ ਚੱਲੇਗਾ ਹੁਣ ਪ੍ਰਦਰਸ਼ਨ?
ਜਿੰਨੀ ਦੇਰ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਲਗਾਤਾਰ ਇੱਥੇ ਬੈਠਾਂਗੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਕਿੱਥੇ ਧਰਨਾ ਲਾਇਆ, ਕੀ ਮੰਗਾਂ ਤੁਹਾਡੀਆਂ?
ਅੱਜ ਅਸੀਂ ਬਠਿੰਡਾ ਸ਼ਹਿਰੀ ਜਿਹੜਾ ਐਮਐਲਏ ਜਗਰੂਪ ਸਿੰਘ ਗਿੱਲ ਆਮ ਆਦਮੀ ਪਾਰਟੀ ਦਾ, ਉਹਦੇ ਬਾਹਰ ਅੱਗੇ ਬੈਠੇ ਆ। ਉਹ ਆ ਬੁਲਾਈ ਕਾ ਹੋਰ ਬੁਲਾ ਦੇ। ਉਹ ਇਸ ਕਰਕੇ ਬੈਠੇ ਆ ਕਿਉਂਕਿ ਪਿਛਲੇ ਮਹੀਨੇ ਦੀ 2 ਮਾਰਚ ਨੂੰ ਪੰਜਾਬ ਦੇ ਵਿੱਚ ਕਾਫੀ ਹਿੱਸੇ 'ਚ ਭਾਰੀ ਗੜੇਮਾਰੀ ਹੋਈ ਹੈ, ਚੱਕਰਵਾਤੀ ਤੂਫਾਨ ਆਇਆ, ਜਿਹਦੇ ਕਾਰਨ ਬਠਿੰਡੇ ਜ਼ਿਲ੍ਹੇ ਦੇ ਤਿੰਨ ਬਲਾਕ ਆ ਜਿਹੜੇ ਸੰਗਤ ਬਲਾਕ, ਬਠਿੰਡਾ ਬਲਾਕ ਤੇ ਫੂਲ ਭਗਤਾ ਬਲਾਕ ਪ੍ਰਭਾਵਿਤ ਹੋਏ ਆ। ਉਹਨਾਂ ਪਿੰਡਾਂ ਦਾ ਜਿਹੜੀ ਫਸਲਾਂ ਦਾ ਨੁਕਸਾਨ ਹੋਇਆ ਜਾਂ ਘਰਾਂ ਸ਼ੈੱਡਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਾਉਣ ਵਾਸਤੇ ਪਿਛਲੇ ਮਹੀਨੇ ਦੀ 5 ਮਾਰਚ ਨੂੰ ਬਕਾਇਦਾ ਅਸੀਂ ਡੀਸੀ ਨੂੰ ਮੰਗ ਪੱਤਰ ਦੇ ਕੇ ਗਏ ਆ ਵੱਡਾ ਇਕੱਠ ਕਰਕੇ, ਪਰ ਅੱਜ ਤੱਕ ਕਿਸਾਨਾਂ ਦੀ ਇਸ ਮਤਲਬ ਗੱਲ ਤੇ ਕਿਸੇ ਨੇ ਗੌਰ ਨਹੀਂ ਕੀਤਾ। ਇਸੇ ਤਰ੍ਹਾਂ ਹੀ ਗੈਸ ਪਾਈਪਲਾਈਨ ਦਾ ਸਮਝੌਤਾ ਹੋਇਆ ਪਿਛਲੇ ਸਾਲ ਦਾ। ਸਾਡੇ ਕਿਸਾਨ ਵੀਰ ਪਿਛਲੇ ਸਾਲ ਤੋਂ ਲਗਾਤਾਰ ਲੇਲੇ ਵਾਲੇ ਪਿੰਡ ਦੇ ਵਿੱਚ ਜਿੱਥੇ ਗੈਸ ਪਾਈਪਲਾਈਨ ਰੋਕੀ ਹੋਈ ਹੈ, ਮੋਰਚਾ ਲਾਈ ਬੈਠੇ ਆ। ਸਰਕਾਰ ਨੇ 15 ਮਈ ਨੂੰ ਬਕਾਇਦਾ ਕਿਸਾਨਾਂ ਨਾਲ ਸਮਝੌਤਾ ਕੀਤਾ ਵੀ 24 ਲੱਖ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਹਾਨੂੰ ਮੁਆਵਜ਼ਾ ਦੇ ਦਿਆਂਗੇ ਤੇ ਤੁਸੀਂ ਗੈਸ ਪਾਈਪਲਾਈਨ ਦਾ ਕੰਮ ਚਾਲੂ ਕਰਾ ਦਿਓ, ਪਰ ਸਰਕਾਰ ਭੱਜ ਗਈ ਉਹਦੇ ਤੋਂ। ਸਾਲ ਭਰ ਹੋ ਗਿਆ ਲਗਾਤਾਰ ਨਿਆਂ ਨਹੀਂ ਦੇ ਰਹੇ। ਇਸ ਕਰਕੇ ਮਜਬੂਰੀ ਸਾਨੂੰ ਅੱਜ ਇੱਥੇ ਇਹਦੇ ਬਾਹਰ ਚ ਆ ਕੇ ਬੈਠਣਾ ਪਿਆ। ਤੇ ਜੇਕਰ ਫਿਰ ਵੀ ਨਾ ਸਾਡੀ ਸੁਣਵਾਈ ਹੋਈ, ਕਿਉਂਕਿ ਚੋਣਾਂ ਦਾ ਵਰ੍ਹਾ ਹੈ, ਚੋਣਾਂ ਦੇ ਦਿਨ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਪਿੰਡਾਂ ਚ ਆਉਣਾ ਤੇ ਫਿਰ ਇਹਨਾਂ ਨੂੰ ਉਹੋ ਜਿਹਾ ਸਬਕ ਸਿਖਾਵਾਂਗੇ ਜਿਹੜਾ ਇਹ ਸਾਰੀ ਉਮਰ ਯਾਦ ਰੱਖਣਗੇ। ਧੰਨਵਾਦ।